ਦੋਸਤੋ, ਆਪਣੇ ਲੋਕ ਪਤਾ ਨਹੀਂ ਕਿਉਂ ਇੱਕੋ ਹੀ ਗਲਤੀ ਵਾਰ-ਵਾਰ ਕਰ ਰਹੇ ਨੇ। ਆ ਇੱਕ ਹੋਰ ਘਟਨਾ ਸਾਹਮਣੇ ਆਈ ਆ ਕਿ ਇੱਕ ਔਰਤ ਜਿਹੜੀ ਇੰਸਟਾਗਰਾਮ ਚਲਾਉਂਦੀ ਸੀ, ਇੰਸਟਾਗਰਾਮ ਦੇ ਉੱਪਰ ਉਹਨੇ ਐਡਾਂ ਦੇ ਅੰਦਰ ਇੱਕ ਬਾਬਾ ਦੇਖਿਆ, ਤਾਂਤਰਿਕ ਬਾਬਾ। ਤਾਂ ਉਹ ਉਸ ਬਾਬੇ ਨਾਲ, ਤਾਂਤਰਿਕ ਨਾਲ ਆਨਲਾਈਨ ਚੈਟ ਕਰਨ ਲੱਗ ਗਈ। ਤਾਂ ਤਾਂਤਰਿਕ ਬਾਬੇ ਨੂੰ ਉਹਨੇ ਦੱਸਿਆ ਕਿ ਮੇਰੇ ਘਰ ਵਿੱਚ ਬੜੇ ਦੁੱਖ ਕਲੇਸ਼ ਨੇ, ਘਰ ਦਾ ਲੜਾਈ ਝਗੜਾ ਚੱਲ ਰਿਹਾ ਏ। ਤਾਂ ਬਾਬਾ ਕਹਿੰਦਾ, ਮੈਂ ਤੇਰੇ ਸਾਰੇ ਦੁੱਖ ਦੂਰ ਕਰ ਦਿੰਨਾ, ਤੈਨੂੰ ਉਪਾਅ ਦੱਸ ਦਿੰਨਾ। ਤਾਂ ਉਹਨੇ ਕਿਹਾ, ਹਾਂ ਬਾਬਾ ਜੀ ਦੱਸੋ ਕੀ ਉਪਾਅ ਦੱਸਦੇ ਹੋ? ਤਾਂ ਬਾਬੇ ਨੇ ਉਹਨੂੰ ਕਿਹਾ ਕਿ ਆਪਣੇ ਘਰ ਦੇ ਪੰਜ ਗਹਿਣੇ, ਕੋਈ ਵੀ ਗਹਿਣੇ ਲੈ ਆਪਦੇ ਪੰਜ, ਤੇ ਉਹਨੂੰ ਜਿਹੜਾ ਤਾਂਬੇ ਦਾ ਭਾਂਡਾ ਹੁੰਦਾ ਉਹਦੇ ਵਿੱਚ ਪਾ ਕੇ ਰੱਖ ਦੇ, ਲੋਟੇ ਦੇ ਅੰਦਰ ਪਾ ਕੇ ਰੱਖ ਦੇ, ਤੇ ਅਗਲਾ ਉਪਾਅ ਮੈਂ ਤੈਨੂੰ ਫੇਰ ਦੱਸੂਗਾ। ਫਿਰ ਬਾਬੇ ਨੇ ਉਹਨੂੰ ਕਿਹਾ ਕਿ ਮੈਂ ਤੁਹਾਡੇ ਘਰ ਆਉਣਾ ਏ, ਤੁਹਾਡੇ ਘਰ ਆ ਕੇ ਤੁਹਾਡੇ ਘਰ ਦਾ ਉਪਾਅ ਕਰਦਾ। ਔਰਤ ਨੇ ਉਹਨੂੰ ਐਡਰੈਸ ਦੇਤਾ ਕਿ ਹਾਂ ਬਾਬਾ ਜੀ ਆਓ ਤੇ ਸਾਡੇ ਘਰ ਦਾ ਦੁੱਖ ਕਲੇਸ਼ ਦੂਰ ਕਰੋ। ਤਾਂ ਬਾਬਾ ਜੀ ਆਉਂਦੇ ਨੇ ਆਪਣੇ ਕੁਝ ਸਾਥੀਆਂ ਨੂੰ ਨਾਲ ਲੈ ਕੇ। ਦੱਸਿਆ ਜਾਂਦਾ ਕਿ ਬਾਬਾ ਜੀ ਇੱਕ ਕਾਰ ਰਾਹੀਂ ਆਉਂਦੇ ਨੇ ਤੇ ਕਾਰ ਇੱਕ ਕਿਲੋਮੀਟਰ ਪਿੱਛੇ ਹੀ ਰੋਕ ਦਿੰਦੇ ਨੇ, ਜਿਹਦੇ ਵਿੱਚ ਆਪਣੇ ਤਿੰਨ ਹੋਰ ਸਾਥੀ ਪਿੱਛੇ ਹੀ ਬਿਠਾ ਦਿੰਦੇ ਨੇ। ਤਾਂ ਇੱਕ ਸਾਥੀ ਨੂੰ ਲੈ ਕੇ ਉਹ ਆਟੋ ਦੇ ਰਾਹੀਂ ਔਰਤ ਦੇ ਘਰ ਆਉਂਦੇ ਨੇ। ਔਰਤ ਵੀ ਬਿਨਾਂ ਝਿਜਕ ਬਾਬੇ ਦਾ ਸਵਾਗਤ ਕਰਦੀ ਹੈ ਕਿ ਆ ਸਾਡੇ ਦੁੱਖ ਕਲੇਸ਼ ਦੂਰ ਕਰ। ਤਾਂ ਜਦੋਂ ਬਾਬਾ ਘਰ ਦੇ ਅੰਦਰ ਜਾਂਦਾ, ਕਹਿੰਦਾ ਮੈਨੂੰ ਸਾਰੇ ਆਪਣੇ ਘਰ ਦੇ ਜਿਹੜੇ ਕਮਰੇ ਨੇ ਨਾ ਉਹ ਬੀਬਾ ਚੈੱਕ ਕਰਾ, ਤਾਂ ਕਿ ਮੈਂ ਤੁਹਾਡੇ ਘਰ ਦਾ ਜਿਹੜਾ ਦੁੱਖ ਦੂਰ ਕਰਾਂ। ਤੇ ਬੀਬਾ ਅੰਨੀ ਸ਼ਰਧਾ, ਉਹਨੇ ਸਾਰੇ ਘਰ ਦੇ ਜਿਹੜੇ ਕਮਰੇ ਸੀ, ਆਪਣਾ ਪੂਰਾ ਘਰ ਬਾਬੇ ਨੂੰ ਦਿਖਾਇਆ। ਤਾਂ ਅੰਤ ਬਾਬੇ ਨੇ ਕਿਹਾ ਵੀ ਜਿਹੜੇ ਗਹਿਣੇ ਮੈਂ ਤੈਨੂੰ ਕਿਹਾ ਸੀ ਪੰਜ, ਮੰਦਰ ਦੇ ਵਿੱਚ ਰੱਖ, ਆਪਣੇ ਘਰ ਦੇ ਵਿੱਚ ਰੱਖ, ਤਾਂਬੇ ਦੇ ਭਾਂਡੇ ਵਿੱਚ ਤੇ ਉੱਪਰ ਪਾਣੀ ਰੱਖ ਕੇ, ਤਾਂ ਉਹ ਕਿੱਥੇ ਰੱਖੇ ਨੇ? ਤਾਂ ਮਾਤਾ ਜੀ, ਬੇਬੇ ਉਹਨੂੰ ਘਰ ਦਾ ਜਿਹੜਾ ਉਹ ਲੋਟਾ ਸੀਗਾ ਉਹ ਫੜਾਉਂਦੀ ਆ ਵੀ ਆਹ ਪਿਆ ਇਸ ਕਮਰੇ ਦੇ ਵਿੱਚ। ਤਾਂ ਬਾਬਾ ਜੀ ਕਹਿੰਦੇ ਵੀ ਤੁਸੀਂ ਬਾਹਰ ਚਲੇ ਜਾਓ ਹੁਣ, ਤਾਂਤਰਿਕ ਸਾਹਿਬ ਕਹਿੰਦੇ ਤੁਸੀਂ ਬਾਹਰ ਜਾਓ ਤੇ ਮੈਂ ਹੁਣ ਮਤਲਬ ਤੁਹਾਡੇ ਘਰ ਦਾ ਜਿਹੜਾ ਕਲੋ ਕਲੇਸ਼ ਆ ਉਹਨੂੰ ਦੂਰ ਕਰਦਾ, ਮੈਂ ਕੋਈ ਮੰਤਰ ਸ਼ੰਤਰ ਪੜ੍ਹਦਾ। ਤਾਂ ਬਾਬਾ ਜੀ ਕਮਰਾ ਬੰਦ ਕਰਦੇ ਨੇ ਤੇ ਉਸ ਕਮਰੇ ਦੇ ਵਿੱਚ ਬਹਿ ਜਾਂਦੇ ਆ। ਥੋੜੇ ਟਾਈਮ ਬਾਅਦ ਬਾਬਾ ਜੀ ਬਾਹਰ ਆਉਂਦੇ ਆ ਤੇ ਔਰਤ ਨੂੰ ਕਹਿੰਦੇ ਆ ਕਿ ਅਸੀਂ ਜਿਹੜਾ ਤੁਹਾਡੇ ਘਰ ਦਾ ਹੈਗਾ ਗ੍ਰਹਿ, ਜੋ ਵੀ ਲੜਾਈ ਕਲੇਸ਼ ਸੀਗਾ ਨਾ, ਉਹ ਦੁੱਖ ਦੂਰ ਕਰ ਦਿੱਤੇ ਆ, ਹੁਣ ਤੁਹਾਡੇ ਘਰੇ ਕੋਈ ਵੀ ਸਮੱਸਿਆ ਨਹੀਂ ਆਊਗੀ। ਤਾਂ ਜਿਹੜਾ ਇਹ ਲੋਟਾ ਨਾ ਹੁਣ ਕੱਲ ਨੂੰ ਖੋਲ ਕੇ ਦੇਖੀ, ਅੱਜ ਨਾ, ਜੇ ਅੱਜ ਖੋਲ ਲਿਆ ਤਾਂ ਜਿਹੜੇ ਤੇਰੇ ਘਰ ਦੇ ਦੁੱਖ ਕਲੇਸ਼ ਨੇ ਉਹ ਦੂਰ ਨਹੀਂ ਹੋਣਗੇ। ਔਰਤ ਕਹਿੰਦੀ ਠੀਕ ਆ ਬਾਬਾ ਜੀ। ਤਾਂ ਬੜੇ ਹੀ ਆਦਰ ਸਨਮਾਨ ਦੇ ਨਾਲ ਘਰਦਿਆਂ ਨੇ ਬਾਬਾ ਜੀ ਨੂੰ ਘਰ ਤੋਂ ਰਵਾਨਾ ਕੀਤਾ।
ਤਾਂ ਕੁਝ ਟਾਈਮ ਬਾਅਦ ਔਰਤ ਦੇ ਦਿਮਾਗ ਵਿੱਚ ਆਉਂਦੀ ਆ ਕਿ ਮੈਂ ਦੇਖਾਂ ਤਾਂ ਸਹੀ ਵੀ ਬਾਬੇ ਨੇ ਉਹ ਲੋਟੇ ਦਾ ਕੀਤਾ ਕੀ ਆ। ਜਦੋਂ ਉਹ ਲੋਟਾ ਖੋਲ੍ਹ ਕੇ ਦੇਖਦੀ ਆ ਤੇ ਉਹਦੇ ਵਿੱਚ ਨਕਲੀ ਗਹਿਣੇ ਬਾਬਾ ਪਾ ਗਿਆ, ਜਿਹੜੇ ਅਸਲੀ ਸੀ ਉਹ ਲੈ ਗਿਆ। ਫਿਰ ਤੁਰੰਤ ਉਹ ਫੋਨ ਕਰਦੀ ਪੁਲਿਸ ਨੂੰ, ਬਿਸ਼ਨਗੜ੍ਹ ਦੀ ਪੁਲਿਸ ਨੂੰ ਉਹਨੇ ਫੋਨ ਕੀਤਾ। ਤਾਂ ਪੁਲਿਸ ਨੇ ਤੁਰੰਤ ਭਾਰਤਮਾਲਾ ਜਿਹੜਾ ਰੋਡ ਬਣਿਆ ਹੋਇਆ ਉਹਦੇ ਉੱਪਰੋਂ ਜਿਹੜੇ ਉਹ ਸੀਗੇ ਚੋਰ ਉਹਨਾਂ ਨੂੰ ਫੜਿਆ, ਕਿਉਂਕਿ ਉਹ ਤਾਂਤਰਿਕ ਨਹੀਂ ਸੀ, ਉਹ ਤਾਂ ਚੋਰ ਸੀ ਤੇ ਸਾਰੇ ਸੋਨੇ ਦੇ ਗਹਿਣੇ ਉਹ ਬੀਬਾ ਦੇ ਲੈ ਕੇ ਭੱਜ ਗਿਆ ਸੀ ਬਾਬਾ। ਤਾਂ ਚਾਰ ਘੰਟੇ ਪੁਲਿਸ ਨੂੰ ਮਿਹਨਤ ਕਰਨੀ ਪਈ। ਚਲੋ ਵਧੀਆ, ਉਹਨਾਂ ਵਿਚਾਰਿਆਂ ਨੇ ਜਲਦੀ ਉਹਨਾਂ ਦੀ ਸੁਣਵਾਈ ਕਰਤੀ ਤੇ ਉਹਨਾਂ ਨੂੰ ਫੜ ਲਿਆ। ਉਹਦੇ ਵਿੱਚੋਂ ਦੱਸਿਆ ਜਾ ਰਿਹਾ ਕਿ ਤਿੰਨ ਜਣੇ ਤਾਂ ਫੜੇ ਗਏ ਆ, ਹੁਣ ਇਸ ਟਾਈਮ ਤੇ ਦੋ ਜਣੇ ਜਿਹੜੇ ਫਰਾਰ ਨੇ। ਪਰ ਰਾਹਤ ਦੀ ਗੱਲ ਇਹ ਰਹੀ ਕਿ ਜਿਹੜਾ ਬਾਰਾਂ ਤੋਲੇ ਸੋਨਾ ਲੈ ਕੇ ਉਹ ਭੱਜੇ ਸੀ, ਘਰ ਦਾ ਬਾਰਾਂ ਤੋਲੇ ਸੋਨਾ ਗਿਆ ਸੀ ਤਾਂਤਰਿਕ ਬਾਬਾ ਲੈ ਕੇ, ਤਾਂ ਉਹ ਜਿਹੜਾ ਪੁਲਿਸ ਨੇ ਬਰਾਮਦ ਕਰ ਲਿਆ ਸੀ, ਹੁਣ ਪੁਲਿਸ ਦੇ ਕੋਲ ਆ ਉਹ। ਇਹ ਜਿਹੜੀ ਘਟਨਾ ਰਾਜਸਥਾਨ ਦੇ ਜਲੌਰ ਦੇ ਵਿੱਚ ਵਾਪਰੀ ਆ ਤੇ ਪੰਨਾ ਲਾਲ ਜਿਹੜੇ ਪੁਲਿਸ ਮੁਲਾਜ਼ਮ ਸੀ ਉਹ ਤੇ ਉਹਨਾਂ ਦੀ ਟੀਮ ਨੇ ਇਹ ਸਾਰੀ ਘਟਨਾ ਲੋਕਾਂ ਦੇ ਸਾਹਮਣੇ, ਮੀਡੀਆ ਦੇ ਸਾਹਮਣੇ ਦੱਸੀ ਆ ਤੇ ਉਹਨਾਂ ਨੇ ਬੜੀ ਮਿਹਨਤ ਮੁਸ਼ੱਕਤ ਦੇ ਨਾਲ ਜਿਹੜੇ ਉਹ ਤਾਂਤਰਿਕ ਬਾਬਾ ਸੀ, ਚੋਰ ਸੀ, ਉਹਨਾਂ ਨੂੰ ਫੜਿਆ। ਤਾਂ ਦੇਖੋ, ਹਰ ਰੋਜ਼ ਸਾਨੂੰ ਸਾਡੇ ਫੋਨਾਂ ਤੇ ਮੈਸੇਜ ਆਉਂਦੇ ਆ, ਸਰਕਾਰ ਰਾਹੀਂ ਮੈਸੇਜ ਆਉਂਦੇ ਆ, ਪੁਲਿਸ ਪ੍ਰਸ਼ਾਸਨ ਰਾਹੀਂ ਮੈਸੇਜ ਆਉਂਦੇ ਆ, ਬੈਂਕਾਂ ਰਾਹੀਂ ਜਾਂ ਹੋਰ ਵੱਖ-ਵੱਖ ਅਦਾਰੇ ਉਹਨਾਂ ਰਾਹੀਂ ਮੈਸੇਜ ਆਉਂਦੇ ਆ ਕਿ ਜਿਹੜੇ ਸਾਈਬਰ ਠੱਗ ਨੇ ਜਾਂ ਆਨਲਾਈਨ ਕਿਸੇ ਵੀ ਪ੍ਰਕਾਰ ਦੇ ਠੱਗ ਨੇ ਉਹਨਾਂ ਤੋਂ ਬਚੋ। ਤਾਂ ਫਿਰ ਵੀ ਸਾਡੇ ਲੋਕ ਇਹਨਾਂ ਚੀਜ਼ਾਂ ਨੂੰ ਸਮਝਦੇ ਨਹੀਂ। ਚਲੋ ਇੱਕ ਤਾਂ ਹੁੰਦਾ ਕਿ ਅਨਪੜ੍ਹ ਆ, ਉਹਨਾਂ ਵਿਚਾਰਿਆਂ ਨੂੰ ਪਤਾ ਨਹੀਂ, ਉਹਨਾਂ ਕੋਲ ਤਾਂ ਫੋਨ ਹੈ ਨਹੀਂ। ਜਿਹੜਾ ਬੰਦਾ ਫੋਨ ਚਲਾਉਂਦਾ, ਆਨਲਾਈਨ ਇੰਸਟਾਗਰਾਮ ਚਲਾਉਂਦਾ, ਉਹਨੂੰ ਤਾਂ ਇਹਨਾਂ ਚੀਜ਼ਾਂ ਦਾ ਪਤਾ ਹੀ ਹੈ ਨਾ। ਫਿਰ ਵੀ ਅਸੀਂ ਇਹੀ ਗਲਤੀਆਂ ਵਾਰ-ਵਾਰ ਕਿਉਂ ਕਰਦੇ ਹਾਂ, ਇਹੋ ਜਿਹੀ ਠੱਗੀ ਦਾ ਸ਼ਿਕਾਰ ਕਿਉਂ ਹੁੰਦੇ ਆ? ਨਾਲੇ ਜਿਹੜੇ ਇਹੋ ਜਿਹੇ ਬਾਬੇ ਨੇ, ਜੇ ਇਹ ਕੁਛ ਸਵਾਰ ਹੀ ਸਕਦੇ ਹੋਣ, ਸਭ ਤੋਂ ਪਹਿਲਾਂ ਤਾਂ ਇਹ ਆਪਦਾ ਭਵਿੱਖ ਸਵਾਰਨ। ਫਿਰ ਜੇਕਰ ਜੇਕਰ ਇਹਨਾਂ ਕੋਲ ਸੱਚੀ ਕੋਈ ਸ਼ਕਤੀ ਆ ਤਾਂ ਸ਼ਕਤੀ ਨਾਲ ਤਾਂ ਇਹ ਕਿਵੇਂ ਵੀ ਮਾਇਆ ਇਕੱਠੀ ਕਰ ਸਕਦੇ ਆ। ਇਹਨਾਂ ਨੂੰ ਕੀ ਲੋੜ ਆ ਲੋਕਾਂ ਦੇ ਘਰ ਘਰ ਜਾ ਕੇ ਇੰਨਾ ਕੁਛ ਕਰਨ ਦੀ? ਪਤਾ ਨਹੀਂ ਸਾਡੇ ਲੋਕ ਇਹਨਾਂ ਅੰਧ ਵਿਸ਼ਵਾਸਾਂ ਤੱਕ ਵਿੱਚ ਕਦੋਂ ਤੱਕ ਇਵੇਂ ਹੀ ਫਸੇ ਰਹਿਣਗੇ। ਸਾਡੇ ਲੋਕਾਂ ਨੂੰ ਚਾਹੀਦਾ ਕਿ ਉਹ ਪੜ੍ਹਨ ਲਿਖਣ ਤੇ ਇਹ ਅੰਧ ਵਿਸ਼ਵਾਸਾਂ ਵਿੱਚੋਂ ਨਿਕਲਣ।